ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪ ਸਭ ਜੀ ਦਾ ਸਾਡੇ ਚੈਨਲ ਪੰਜਾਬੀ ਚਮਤਕਾਰੀ ਟੋਟਕੇ ਤੇ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਨਾਲ ਇੱਕ ਅਜਿਹਾ ਉਪਾਅ ਸ਼ੇਅਰ ਕਰਨ ਜਾ ਰਹੇ ਹਾਂ, ਜਿਸ ਨੂੰ ਕਰਨ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਸਭ ਤਰ੍ਹਾਂ ਦੀਆਂ ਮੁਸੀਬਤਾਂ, ਦੁੱਖ, ਤਕਲੀਫਾਂ, ਕਸ਼ਟ ਦੂਰ ਹੋ ਜਾਣਗੇ। ਇਹ ਉਪਾਅ ਇੱਕ ਬਹੁਤ ਹੀ ਸਰਲ ਤੇ ਆਸਾਨ ਤਰੀਕੇ ਨਾਲ ਕਰਨ ਵਾਲਾ ਹੈ ਤੇ ਆਪਣੇ ਘਰ ਵਿੱਚ ਮੌਜੂਦ ਚੀਜ਼ਾਂ ਨਾਲ ਹੀ ਹੋ ਜਾਂਦਾ ਹੈ। ਇਸ ਨੂੰ ਘਰ ਦਾ ਕੋਈ ਵੀ ਫਰਦ ਕਰ ਸਕਦਾ ਹੈ, ਮਤਲਬ ਔਰਤ ਵੀ ਕਰ ਸਕਦੀ ਹੈ ਤੇ ਮਰਦ ਵੀ ਕਰ ਸਕਦਾ ਹੈ। ਘਰ ਦਾ ਕੋਈ ਵੱਡਾ ਜੀਅ ਵੀ ਕਰ ਸਕਦਾ ਹੈ ਤੇ ਛੋਟਾ ਵੀ ਕਰ ਸਕਦਾ ਹੈ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਜੀ ਨੂੰ ਬੇਨਤੀ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਭਰਨਾ। ਜੇਕਰ ਤੁਹਾਨੂੰ ਆਪਣੀ ਜ਼ਿੰਦਗੀ ਵਿੱਚ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਸੇ ਤਰ੍ਹਾਂ ਦੀ ਕੋਈ ਵੀ ਮੁਸੀਬਤ ਆ ਰਹੀ ਹੈ ਜਾਂ ਤੁਹਾਨੂੰ ਇਹ ਸ਼ੱਕ ਹੈ ਕਿ ਸਾਡੇ ਤੇ ਕਿਸੇ ਨੇ ਕੁਝ ਕੀਤਾ ਹੈ, ਸਾਡੇ ਕਾਰਜ ਬੰਨ੍ਹ ਦਿੱਤੇ ਗਏ ਹਨ ਜੋ ਕਿ ਪੂਰੇ ਨਹੀਂ ਹੋ ਰਹੇ, ਤਾਂ ਤੁਹਾਨੂੰ ਇਹ ਉਪਾਅ ਜ਼ਰੂਰ ਕਰਨਾ ਚਾਹੀਦਾ ਹੈ। ਇਸ ਉਪਾਅ ਨੂੰ ਕਰਨ ਨਾਲ ਤੁਹਾਡੇ ਸਾਰੇ ਮਸਲੇ ਹੱਲ ਹੋ ਜਾਣਗੇ। ਇੱਕ ਬੇਨਤੀ ਹੈ ਜੀ, ਜੇ ਤੁਸੀਂ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਵੇਖਣਾ ਤਾਂ ਜੋ ਕੁਝ ਵੀ ਸਕਿਪ ਨਾ ਹੋ ਜਾਵੇ। ਇਸ ਉਪਾਅ ਨੂੰ ਆਪਾਂ ਪੂਰੇ ਤਰੀਕੇ ਨਾਲ ਕਰ ਸਕੀਏ ਤਾਂ ਜੋ ਆਪਣੇ ਤੇ ਆ ਰਹੀਆਂ ਮੁਸ਼ਕਲਾਂ ਖਤਮ ਹੋ ਜਾਣ। ਆਓ ਹੁਣ ਆਪਾਂ ਇਹ ਜਾਣੀਏ ਕਿ ਇਸ ਉਪਾਅ ਨੂੰ ਕਦੋਂ, ਕਿਵੇਂ ਤੇ ਕਿੱਥੇ ਕਰਨਾ ਹੈ। ਇਸ ਉਪਾਅ ਨੂੰ ਆਪਾਂ ਕਿਸੇ ਵੀ ਟਾਈਮ ਕਰ ਸਕਦੇ ਹਾਂ, ਮਤਲਬ ਦਿਨੇ ਵੀ ਕਰ ਸਕਦੇ ਹਾਂ, ਰਾਤ ਨੂੰ ਵੀ ਕਰ ਸਕਦੇ ਹਾਂ, ਸ਼ਾਮ ਨੂੰ, ਦੁਪਹਿਰ ਨੂੰ, ਜਦੋਂ ਤੁਹਾਡਾ ਟਾਈਮ ਲੱਗੇ ਉਦੋਂ ਹੀ ਇਹ ਉਪਾਅ ਕਰ ਸਕਦੇ ਹਾਂ। ਇਸ ਨੂੰ ਘਰ ਦਾ ਕੋਈ ਵੀ ਮੈਂਬਰ ਕਰ ਸਕਦਾ ਹੈ। ਇਸ ਨੂੰ ਤੁਸੀਂ ਆਪਣੇ ਘਰ ਵਿੱਚ ਉਸ ਜਗ੍ਹਾ ਤੇ ਬੈਠ ਕੇ ਕਰਨਾ ਹੈ ਜਿੱਥੇ ਕੋਈ ਵੀ ਸ਼ੋਰ ਸ਼ਰਾਬਾ ਨਾ ਹੋਵੇ, ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਡਿਸਟਰਬੈਂਸ ਨਾ ਹੋਵੇ ਤਾਂ ਜੋ ਤੁਹਾਡੇ ਉਪਾਅ ਵਿੱਚ ਕੋਈ ਦਿੱਕਤ ਆਵੇ। ਹੁਣ ਆਪਾਂ ਜਾਣਦੇ ਹਾਂ ਕਿ ਇਸ ਉਪਾਅ ਨੂੰ ਕਰਨ ਲਈ ਕੀ ਸਮਾਨ ਚਾਹੀਦਾ ਹੈ, ਕੀ ਸਮੱਗਰੀ ਚਾਹੀਦੀ ਹੈ। ਇਸ ਉਪਾਅ ਨੂੰ ਕਰਨ ਲਈ ਆਪਣੀ ਰਸੋਈ ਵਿੱਚ ਜੋ ਚੀਜ਼ਾਂ ਮੌਜੂਦ ਹਨ, ਉਹਨਾਂ ਵਿੱਚੋਂ ਹੀ ਆਪਾਂ ਨੂੰ ਚੀਜ਼ਾਂ ਦੀ ਜ਼ਰੂਰਤ ਪਵੇਗੀ, ਨਾਲ ਇੱਕ ਵੱਡੀ ਸੂਈ ਦੀ। ਇਨ ਇਸ ਉਪਾਅ ਨੂੰ ਕਰਨ ਲਈ ਇੱਕ ਹਰੀ ਮਿਰਚ ਜੋ ਕਿ ਫਰੈਸ਼ ਹੋਵੇ, ਬੇਹੀ ਨਹੀਂ ਹੋਣੀ ਚਾਹੀਦੀ ਜਾਂ ਗਲੀ ਸੜੀ ਨਹੀਂ ਹੋਣੀ ਚਾਹੀਦੀ।
ਨਾਲ ਪੰਜ ਲੌਂਗ ਲੈਣੇ ਨੇ ਜੋ ਕਿ ਸਾਬਤ ਹੋਣ, ਫੁੱਲ ਵਾਲੇ, ਟੁੱਟੇ ਹੋਏ ਜਾਂ ਭੁਰੇ ਹੋਏ ਨਾ ਹੋਣ, ਤੇ ਨਾਲ ਹੀ ਆਪਾਂ ਨੂੰ ਇੱਕ ਵੱਡੀ ਸੂਈ ਚਾਹੀਦੀ ਹੈ। ਇਸ ਸਮੱਗਰੀ ਨੂੰ ਲੈ ਕੇ ਤੁਸੀਂ ਆਪਣੇ ਘਰ ਦੀ ਉਸ ਜਗ੍ਹਾ ਤੇ ਬੈਠ ਜਾਓ ਜਿੱਥੇ ਤੁਹਾਨੂੰ ਕੋਈ ਡਿਸਟਰਬੈਂਸ ਜਾਂ ਕੋਈ ਆਵਾਜ਼ ਨਾ ਮਾਰੇ, ਕਿਉਂਕਿ ਜਦੋਂ ਤੁਸੀਂ ਇਹ ਉਪਾਅ ਕਰ ਲੈ ਕਰ ਰਹੇ ਹੁੰਦੇ ਹੋ ਤਾਂ ਉਸ ਵਿਚਕਾਰ ਨਾ ਤੁਸੀਂ ਬੋਲਣਾ ਹੈ ਤੇ ਨਾ ਹੀ ਕਿਸੇ ਤਰ੍ਹਾਂ ਦਾ ਸ਼ੋਰ ਸ਼ਰਾਬਾ ਹੋਵੇ। ਸੋ ਇਸ ਸਮੱਗਰੀ ਨੂੰ ਲੈ ਕੇ ਜਿਸ ਜਗ੍ਹਾ ਤੇ ਵੀ ਤੁਸੀਂ ਬੈਠੋਗੇ, ਉੱਥੇ ਬੈਠ ਕੇ ਜੋ ਤੁਸੀਂ ਹਰੀ ਮਿਰਚ ਲਈ ਹੈ, ਉਸ ਦੇ ਵਿੱਚ ਜਿਹੜੀ ਵੱਡੀ ਸੂਈ ਏ ਉਹਦੇ ਨਾਲ ਪੰਜ ਛੇਕ ਕਰ ਲਓ, ਪੰਜ ਮੋਰੀਆਂ ਕਰ ਲੈਣੀਆਂ ਪਹਿਲਾਂ। ਫਿਰ ਉਹਨਾਂ ਪੰਜ ਮੋਰੀਆਂ ਦੇ ਵਿੱਚ ਜੋ ਤੁਹਾਡੇ ਕੋਲ ਪੰਜ ਲੌਂਗ ਹੋਣਗੇ ਉਹ ਲਾ ਦੇਣੇ ਨੇ। ਉਹਨਾਂ ਮੋਰੀਆਂ ਦੇ ਵਿੱਚ ਰਹਿਣ ਤੁਸੀਂ ਚੰਗੀ ਤਰ੍ਹਾਂ ਲਾਉਣੇ ਨੇ ਕਿ ਉਹ ਮੋਰੀ ਵਿੱਚੋਂ ਲੌਂਗ ਬਾਹਰ ਨਾ ਨਿਕਲ ਜਾਵੇ। ਅਜਿਹਾ ਕਰਨ ਤੋਂ ਬਾਅਦ ਤੁਸੀਂ ਉਸ ਵਾਹਿਗੁਰੂ ਪਰਮਾਤਮਾ ਦੇ ਅੱਗੇ ਆਪਣੀ ਅਰਦਾਸ ਬੇਨਤੀ ਲਾਉਣੀ ਏ। ਜੋ ਵੀ ਤੁਹਾਡੇ ਤੇ ਮੁਸੀਬਤ ਏ ਜਾਂ ਕਸ਼ਟ ਏ ਜਾਂ ਜੋ ਵੀ ਤੁਹਾਡੀ ਮਨੋਕਾਮਨਾ ਏ ਜਿਹਦੇ ਵਿੱਚ ਦਿੱਕਤ ਆਉਂਦੀ ਏ, ਉਸ ਬਾਰੇ ਅਰਦਾਸ ਬੇਨਤੀ ਕਰਨੀ ਏ ਕਿ ਵਾਹਿਗੁਰੂ ਮੇਰੀ ਇਹ ਦਿੱਕਤ ਹੈ, ਮੈਨੂੰ ਇਹ ਪਰੇਸ਼ਾਨੀ ਏ, ਇਹ ਪਰੇਸ਼ਾਨੀ ਮੇਰੀ ਦੂਰ ਕਰ ਦੇਵੋ। ਆਪਣੀ ਅੱਖਾਂ ਬੰਦ ਕਰਕੇ ਅਰਦਾਸ ਕਰਕੇ ਉਸ ਸਮੱਗਰੀ ਨੂੰ ਤੁਸੀਂ ਇਕੱਠੇ ਕਰਕੇ ਲੈ ਲੈਣਾ ਹੈ। ਉਸ ਮਿਰਚ ਨੂੰ ਤੇ ਉਸ ਮਿਰਚ ਦੇ ਵਿੱਚ ਲੱਗੇ ਹੋਏ ਲੌਂਗ ਵੀ ਨਾਲ ਨਾਲ ਹੀ ਉਹ ਸੂਈ ਲੈ ਕੇ ਤੁਸੀਂ ਕਿਸੇ ਖਾਲੀ ਜਗ੍ਹਾ ਤੇ ਚਲੇ ਜਾਣਾ ਹੈ। ਉੱਥੇ ਜਾਂ ਤਾਂ ਤੁਸੀਂ ਇਸ ਨੂੰ ਨੱਪ ਆਉਣਾ ਹੈ ਮਿੱਟੀ ਵਿੱਚ, ਜੇਕਰ ਮਿੱਟੀ ਵਿੱਚ ਨਹੀਂ ਨੱਪ ਸਕਦੇ ਤਾਂ ਕੋਈ ਖਾਲੀ ਜਗ੍ਹਾ ਵੇਖ ਕੇ ਉੱਥੇ ਤੁਸੀਂ ਇਸ ਨੂੰ ਸੁੱਟ ਆਉਣਾ ਹੈ। ਤੇ ਜਦੋਂ ਵੀ ਤੁਸੀਂ ਇਸ ਨੂੰ ਸੁੱਟਣ ਜਾਂ ਨੱਪਣ ਜਾਣਾ ਹੈ ਬਾਹਰ, ਨਾ ਤਾਂ ਜਾਂਦੇ ਹੋਏ ਤੁਸੀਂ ਬੋਲਣਾ ਹੈ ਤੇ ਨਾ ਆਉਂਦੇ ਹੋਏ, ਚੁੱਪ ਕਰਕੇ ਜਾਣਾ ਹੈ ਤੇ ਚੁੱਪ ਕਰਕੇ ਹੀ ਵਾਪਸ ਆਉਣਾ ਹੈ। ਇੱਕ ਗੱਲ ਦਾ ਖਿਆ ਖਾਸ ਧਿਆਨ ਰੱਖਣਾ ਹੈ, ਜਦੋਂ ਤੁਸੀਂ ਇਸ ਨੂੰ ਨੱਪਦੇ ਹੋ ਜਾਂ ਸੁੱਟ ਕੇ ਆਉਂਦੇ ਹੋ ਤਾਂ ਤੁਸੀਂ ਪਿੱਛਾ ਭੌਂ ਕੇ ਨਹੀਂ ਵੇਖਣਾ। ਚਾਹੇ ਤੁਹਾਨੂੰ ਕਿੰਨਾ ਵੀ ਜ਼ਰੂਰੀ ਕੰਮ ਹੋਵੇ ਜਾਂ ਕਿਸੇ ਨੇ ਪਿੱਛੋਂ ਆਵਾਜ਼ ਵੀ ਲਗਾਈ ਹੋਵੇ ਤਾਂ ਵੀ ਤੁਸੀਂ ਪਿੱਛੇ ਭੌਂ ਕੇ ਨਹੀਂ ਵੇਖਣਾ। ਜੇਕਰ ਤੁਸੀਂ ਪਿੱਛੇ ਵੇਖ ਲਿਆ ਤਾਂ ਤੁਹਾਡਾ ਕੀਤਾ ਹੋਇਆ ਇਹ ਉਪਾਅ ਵਿਅਰਥ ਜਾਏਗਾ। ਇਸ ਉਪਾਅ ਨੂੰ ਆਪਾਂ ਸਿਰਫ ਇੱਕ ਵਾਰ ਹੀ ਕਰਨਾ ਹੈ, ਜਿਹੜੇ ਦਿਨ ਮਰਜ਼ੀ ਕਰ ਸਕਦੇ ਹਾਂ। ਸੋ ਇਹ ਸੀ ਇੱਕ ਉਪਾਅ ਜੋ ਅਸੀਂ ਤੁਹਾਡੇ ਨਾਲ ਅੱਜ ਸ਼ੇਅਰ ਕੀਤਾ ਹੈ। ਜੇਕਰ ਤੁਹਾਡੀ ਜ਼ਿੰਦਗੀ ਵਿੱਚ ਕੋਈ ਵੀ ਦਿੱਕਤ ਜਾਂ ਪਰੇਸ਼ਾਨੀ ਹੈ ਤਾਂ ਤੁਸੀਂ ਇੱਕ ਵਾਰ ਇਸ ਨੂੰ ਜ਼ਰੂਰ ਕਰਕੇ ਦੇਖਣਾ, ਸਭ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਵੀਡੀਓ ਚੰਗੀ ਲੱਗੀ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਲਈ ਜੁੜੇ ਰਹਿਣਾ ਸਾਡੇ ਚੈਨਲ ਪੰਜਾਬੀ ਚਮਤਕਾਰੀ ਟੋਟਕੇ ਨਾਲ, ਤੇ ਆਪ ਸਭ ਜੀ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ।